ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਹੋਰ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਪਲੀਜ਼ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਤੇ ਜੇ ਵੀਡੀਓ ਪਸੰਦ ਆਏ ਤਾਂ ਇਸ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤਾਂ ਕਿ ਤੁਹਾਨੂੰ ਅੱਗੇ ਹੋਰ ਇਦਾਂ ਦੀਆਂ ਵੀਡੀਓ ਵੇਖਣ ਨੂੰ ਮਿਲ ਸਕਣ। ਅੱਜ ਅਸੀਂ ਜਿਸ ਇਨਸਾਨ ਦੇ ਬਾਰੇ ਗੱਲ ਕਰਨ ਜਾ ਰਹੇ ਹਾਂ, ਉਸ ਨੂੰ ਕਿਸੇ ਵੀ ਇੰਟਰੋ ਦੀ ਲੋੜ ਨਹੀਂ। ਇਸ ਇਨਸਾਨ ਨੇ 90 ਦੇ ਦਹਾਕੇ ਵਿੱਚ ਕੈਨੇਡਾ ਗੈਂਗ ਵਾਰ ਵਿੱਚ ਬਹੁਤ ਨਾਮ ਕਮਾਇਆ ਸੀ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ bindy johal ਦੀ। bindy johal ਦਾ ਅਸਲ ਨਾਮ Bhupinder Singh Johal ਸੀ ਤੇ ਉਸ ਦਾ ਜਨਮ 14 ਜਨਵਰੀ 1971 ਨੂੰ ਪੰਜਾਬ ਵਿੱਚ ਹੋਇਆ ਸੀ ਤੇ ਜਨਮ ਤੋਂ 4 ਸਾਲ ਬਾਅਦ ਉਸਦੇ ਮਾਪੇ ਉਸ ਨੂੰ vancouver, ਬ੍ਰਿਟਿਸ਼ ਕੋਲੰਬੀਆ ਲੈ ਆਏ ਸੀ। ਉਹ ਆਪਣੇ ਬੱਚੇ ਨੂੰ ਬ੍ਰਿਟਿਸ਼ ਕੋਲੰਬੀਆ ਇੱਕ ਵਧੀਆ ਫਿਊਚਰ ਦੇ ਲਈ ਲੈ ਕੇ ਆਏ ਸੀ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਉਹਨਾਂ ਦਾ ਪੁੱਤਰ ਸਰੀ ਦਾ ਇੱਕ ਬਹੁਤ ਵੱਡਾ ਗੈਂਗਸਟਰ ਬਣੇਗਾ ਤੇ ਪੂਰੀ ਦੁਨੀਆ ਵਿੱਚ ਉਸਦੇ ਨਾਮ ਨੂੰ ਯਾਦ ਰੱਖਿਆ ਜਾਵੇਗਾ। ਬਹੁਤ ਪੁਰਾਣੇ ਟਾਈਮ ਤੋਂ ਹੈ ਤੇ ਹਜੇ ਤੱਕ ਵੀ ਉਸੇ ਤਰ੍ਹਾਂ ਹੀ ਹੈ ਜਿੱਦਾਂ 90 ਦੇ ਦਹਾਕੇ ਵਿੱਚ ਹੁੰਦੀ। ਕੈਨੇਡਾ ਵਿੱਚ ਗੈਂਗਸ ਅੱਗੇ ਵਧਣ ਲਈ ਆਪਣੀਆਂ ਵਿਰੋਧੀ ਗੈਂਗਸ ਦੇ ਲੋਕਾਂ ਨੂੰ ਮਾਰਦੀ ਰਹਿੰਦੀ ਹੈ ਤੇ bindy johal ਤੇ ਗਾਣਾ ਵੀ ਬਣਿਆ ਸੀ, ਜਿਸ ਤੇ ਬਹੁਤ ਲੋਕਾਂ ਨੇ ਬਹੁਤ ਵੀਡੀਓਜ਼ ਬਣਾਈਆਂ, ਉਸ ਗਾਣੇ ਨੂੰ ਸ਼ੇਅਰ ਵੀ ਕੀਤਾ। ਇਸ ਤਰ੍ਹਾਂ ਪਤਾ ਲੱਗਦਾ ਹੈ ਕਿ bindy johal ਦਾ ਨਾਮ ਹਲੇ ਤੱਕ ਵੀ ਇਸ ਦੁਨੀਆ ਤੋਂ ਖਤਮ ਨਹੀਂ ਹੋਇਆ ਤੇ ਨਾ ਲੱਗਦਾ ਹੈ ਕਿ ਕਦੇ ਉਸ ਦਾ ਨਾਮ ਖਤਮ ਹੋਏਗਾ। bindy johal ਨੇ ਹਮੇਸ਼ਾ ਪੰਜਾਬੀਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਿਆ ਹੈ, ਕਿਉਂਕਿ ਉਹਨਾਂ ਸਮਿਆਂ ਵਿੱਚ ਰੇਸਿਜ਼ਮ ਬਹੁਤ ਜ਼ਿਆਦਾ ਸੀ ਤੇ ਪੰਜਾਬੀਆਂ ਨੂੰ ਪਸੰਦ ਨਹੀਂ ਕੀਤਾ ਜਾਂਦਾ ਸੀ। ਇਸ ਲਈ bindy johal ਨੇ ਹਮੇਸ਼ਾ ਪੰਜਾਬੀਆਂ ਨਾਲ ਮੋਢਾ ਜੋੜ ਕੇ ਸਾਥ ਦਿੱਤਾ ਤੇ ਇਸ ਰੇਸਿਜ਼ਮ ਨੂੰ ਬਹੁਤ ਹੱਦ ਤੱਕ ਘੱਟ ਵੀ ਕਰ ਦਿੱਤਾ ਸੀ। ਇਸ ਲਈ bindy johal ਨੇ ਹਮੇਸ਼ਾ ਪੰਜਾਬੀਆਂ ਨਾਲ ਮੋਢਾ ਜੋੜ ਕੇ ਸਾਥ ਦਿੱਤਾ ਤੇ ਇਸ ਰੇਸਿਜ਼ਮ ਨੂੰ ਬਹੁਤ ਹੱਦ ਤੱਕ ਘੱਟ ਵੀ ਕਰ ਦਿੱਤਾ ਸੀ। ਪਰ ਜ਼ਿਆਦਾਤਰ ਇਸ ਲਾਈਫ ਦਾ ਅੰਤ ਹਮੇਸ਼ਾ ਜੇਲ੍ਹ ਜਾਂ ਮੌਤ ਹੁੰਦੀ ਹੈ। ਇਸ ਲਾਈਫ ਨੂੰ ਕੁਝ ਲੋਕ ਹਾਲਾਤਾਂ ਕਰਕੇ ਚਾਹੁੰਦੇ ਨੇ ਤੇ ਕੁਝ ਲੋਕ ਆਪਣੀ ਮਰਜ਼ੀ ਨਾਲ ਇਸ ਜ਼ਿੰਦਗੀ ਵਿੱਚ ਸ਼ਾਮਿਲ ਹੋ ਜਾਂਦੇ ਨੇ। ਹੁਣ ਆਪਾਂ ਗੱਲ ਕਰਦੇ ਹਾਂ bindy johal ਦੀ ਜ਼ਿੰਦਗੀ ਬਾਰੇ। 1985 ਵਿੱਚ bindy johal Sir Charles Tupper Secondary School ਵਿੱਚ ਪੜ੍ਹਦਾ ਸੀ ਤੇ ਉਹ ਸ਼ੁਰੂ ਤੋਂ ਹੀ ਬਹੁਤ ਲੜਾਕੇ ਸੁਭਾਅ ਦਾ ਸੀ ਤੇ ਉਹ ਉੱਥੇ ਸਕੂਲ ਵਿੱਚ ਵੀ ਲੜਦਾ ਹੀ ਰਹਿੰਦਾ ਸੀ। ਹੁਣ ਆਪਾਂ ਗੱਲ ਕਰਨ ਜਾ ਰਹੇ ਹਾਂ bindy johal ਦੇ ਸਭ ਤੋਂ ਵੱਡੇ ਦੁਸ਼ਮਣ ਤੇ ਉਸਦੀ ਜ਼ਿੰਦਗੀ ਦੇ ਸਭ ਤੋਂ ਅਹਿਮ ਕਿਰਦਾਰ ਦੀ, ਦੋਸਾਂਝ ਬ੍ਰਦਰ। ਇਹ ਦੋ ਭਰਾ ਸਨ, ਜਿਮ ਦੋਸਾਂਝ ਤੇ ਰੌਨ ਦੋਸਾਂਝ। ਜਿਮ ਤੇ ਰੌਨ ਦੋਸਾਂਝ ਬ੍ਰਦਰਸ ਪਹਿਲਾਂ ਮੇਨਲੀ ਇੱਕ ਕਾਰਟਲ ਲਈ ਕੰਮ ਕਰਦੇ ਸਨ ਤੇ ਉਹਨਾਂ ਦੇ ਕਨੈਕਸ਼ਨ ਬਹੁਤ ਸਾਰੇ ਪੋਲੀਟੀਸ਼ੀਅਨਾਂ ਨਾਲ ਸਨ। ਦੋਸਾਂਝ ਬ੍ਰਦਰ ਮੇਨਲੀ ਨਵੇਂ ਆਏ ਮੁੰਡਿਆਂ ਨੂੰ ਜਾਂ ਸਕੂਲੀ ਬੱਚਿਆਂ ਨੂੰ ਵਰਗਲਾ ਕੇ ਆਪਣੇ ਲਈ ਨਸ਼ਾ ਵੰਡਣ ਲਈ ਕੰਮ ਤੇ ਰੱਖ ਲੈਂਦੇ ਸਨ ਤੇ ਇੱਦਾਂ ਹੀ ਉਹ bindy johal ਨੂੰ ਹੀ ਮਿਲੇ ਸਨ। bindy johal ਦੀ ਉਮਰ ਉਸ ਸਮੇਂ 17 ਸਾਲ ਦੀ ਸੀ ਜਦੋਂ ਉਹ ਇਹਨਾਂ ਦੋਨੋਂ ਭਰਾਵਾਂ ਨੂੰ ਮਿਲਿਆ। bindy johal ਦੀ ਸੋਚ ਬਹੁਤ ਅਲੱਗ ਸੀ ਤੇ ਉਹ ਹਮੇਸ਼ਾ ਉੱਚਾ ਸੋਚਦਾ ਹੁੰਦਾ ਸੀ। bindy johal ਇਹਨਾਂ ਦੋਨਾਂ ਭਰਾਵਾਂ ਲਈ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ ਤੇ ਹੌਲੀ-ਹੌਲੀ ਉਸਦੀ ਪਕੜ ਇਸ ਗੈਂਗ ਤੇ ਹੋਣੀ ਸ਼ੁਰੂ ਹੋ ਜਾਂਦੀ ਹੈ। ਥੋੜ੍ਹੇ ਕੁ ਟਾਈਮ ਬਾਅਦ bindy johal ਇਹਨਾਂ ਦੋਨਾਂ ਭਰਾਵਾਂ ਲਈ ਹਿੱਟਮੈਨ ਦਾ ਕਤਲ ਕਰ ਦਿੰਦਾ ਹੈ, ਪਰ ਇੱਕ ਪਾਸੇ ਉਸਦੇ ਦਿਮਾਗ ਵਿੱਚ ਨਵਾਂ ਗੈਂਗ ਬਣਾਉਣ ਦਾ ਸੁਪਨਾ ਵੀ ਹੁੰਦਾ ਹੈ। ਤੇ ਇੱਕ ਦਿਨ ਦੋਸਾਂਝ ਬ੍ਰਦਰ ਲੌਸ ਡਬਲਸ ਗੈਂਗ ਦੇ ਬੌਸ ਨੂੰ ਮਾਰ ਦਿੰਦੇ ਹਨ। ਇਸ ਗੈਂਗ ਲਈ ਉਹ ਕੰਮ ਕਰਦੇ ਸਨ, ਉਸਦੇ ਬੌਸ ਨੂੰ ਹੀ ਉਹਨਾਂ ਨੇ ਮਾਰ ਦਿੱਤਾ ਸੀ ਤੇ ਉਸਦੀ ਜਗ੍ਹਾ ਲੈ ਲਈ ਸੀ। ਇਹ bindy johal ਲਈ ਇੱਕ ਸੁਨਹਿਰੀ ਮੌਕਾ ਸੀ ਤੇ ਉਸਨੇ ਇਹ ਮੌਕਾ ਹੱਥੋਂ ਨਹੀਂ ਜਾਣ ਦਿੱਤਾ। ਲੌਸ ਡਬਲਸ ਦੇ ਬੌਸ ਦੇ ਕਤਲ ਦੇ ਮਾਮਲੇ ਵਿੱਚ ਜਿਮ ਦੋਸਾਂਝ ਨੂੰ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ ਤੇ ਉਸ ਤੇ ਕੇਸ ਸ਼ੁਰੂ ਹੋ ਜਾਂਦਾ ਹੈ ਤੇ ਪਰ ਇਹ ਕੇਸ ਸ਼ੁਰੂ ਹੋਣ ਤੋਂ ਪਹਿਲਾਂ ਹੀ ਖਤਮ ਹੋ ਗਿਆ ਸੀ, ਕਿਉਂਕਿ ਜਿੰਨੇ ਵੀ ਗਵਾਹ ਸਨ ਉਹਨਾਂ ਨੂੰ ਡਰਾ ਕੇ ਬਿਠਾ ਦਿੱਤਾ ਗਿਆ ਸੀ, ਤਾਂ ਕਰਕੇ ਕਿਸੇ ਨੇ ਵੀ ਗਵਾਹੀ ਨਹੀਂ ਦਿੱਤੀ ਤੇ ਜਿਮ ਦੋਸਾਂਝ ਜੇਲ੍ਹ ਵਿੱਚੋਂ ਬਰੀ ਹੋ ਗਿਆ ਸੀ। ਤੇ ਦੂਜੇ ਪਾਸੇ bindy johal ਨੇ ਇੱਕ ਰੋਮਨ ਮਾਨ ਨਾਮ ਦੇ ਮੁੰਡੇ ਨਾਲ ਮਿਲ ਕੇ ਇੱਕ ਨਵਾਂ ਗੈਂਗ ਸ਼ੁਰੂ ਕੀਤਾ। ਗੈਂਗ ਵਿੱਚ ਉਸਨੇ ਬਹੁਤ ਸਾਰੇ ਮੁੰਡੇ ਸ਼ਾਮਿਲ ਕੀਤੇ ਸੀ ਤੇ ਜਦੋਂ ਜਿਮ ਦੋਸਾਂਝ ਜੇਲ੍ਹ ਵਿੱਚੋਂ ਬਾਹਰ ਆਉਂਦਾ ਹੈ ਤਾਂ ਤੇ ਉਸਨੂੰ bindy johal ਦੀ ਗੈਂਗ ਬਾਰੇ ਪਤਾ ਲੱਗਦਾ ਹੈ ਤੇ ਉਹ ਇੱਕ ਹਿੱਟਮੈਨ ਹਾਇਰ ਕਰਦਾ ਹੈ bindy johal ਨੂੰ ਮਰਵਾਉਣ ਲਈ। ਪਰ bindy johal ਦੇ ਕਨੈਕਸ਼ਨ ਇਹਨਾਂ ਗੈਂਗਸਟਰਾਂ ਨਾਲ ਬਹੁਤ ਵਧੀਆ ਸੀ ਤੇ ਉਸ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ ਕਿ ਜਿਮ ਦੋਸਾਂਝ ਨੇ ਹਿੱਟਮੈਨ ਹਾਇਰ ਕੀਤਾ ਹੈ ਉਸ ਨੂੰ ਮਰਵਾਉਣ ਲਈ। ਤੇ ਇੱਕ ਦਿਨ bindy johal ਉਸ ਹਿੱਟਮੈਨ ਨੂੰ ਵੱਧ ਪੈਸੇ ਦੇ ਕੇ ਜਿਮ ਦੋਸਾਂਝ ਨੂੰ ਹੀ ਨਿਸ਼ਾਨਾ ਬਣਵਾ ਦਿੰਦਾ ਹੈ ਤੇ ਜਿਮ ਦੋਸਾਂਝ ਦੀ ਮੌਤ ਹੋ ਜਾਂਦੀ ਹੈ। ਇਸ ਤੋਂ ਬਾਅਦ ਰੌਨ ਦੋਸਾਂਝ ਨੂੰ ਬਹੁਤ ਵੱਡਾ ਝਟਕਾ ਲੱਗਦਾ ਹੈ ਤੇ ਉਹ ਇੱਕ ਹਿੱਟਮੈਨ ਨੂੰ $50,000 ਦੇ ਕੇ ਦੁਬਾਰਾ ਤੋਂ bindy johal ਦੀ ਸੁਪਾਰੀ ਦਿੰਦਾ ਹੈ। bindy johal ਦੀ ਕਿਸਮਤ ਬਹੁਤ ਚੰਗੀ ਸੀ, ਉਸ ਦਿਨ bindy johal ਘਰ ਨਹੀਂ ਸੀ ਤੇ ਉਸ ਦੀ ਜਗ੍ਹਾ ਤੇ ਉਸ ਦਾ ਗੁਆਂਢੀ ਮਾਰਿਆ ਗਿਆ। ਉਸ ਦਾ ਗੁਆਂਢੀ ਹਮੇਸ਼ਾ ਉਸ ਦੇ ਕੁੱਤੇ ਨੂੰ ਸਵੇਰੇ ਸੈਰ ਤੇ ਲੈ ਕੇ ਜਾਂਦਾ ਹੁੰਦਾ ਸੀ ਤੇ ਉਸ ਦਿਨ bindy johal ਘਰ ਵਿੱਚ ਨਹੀਂ ਸੀ ਤੇ ਜਦੋਂ ਉਹ ਉਸ ਦਾ ਗੁਆਂਢੀ ਕੁੱਤੇ ਨੂੰ ਲੈ ਕੇ ਬਾਹਰ ਆਇਆ ਤਾਂ ਉਸ ਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ, ਕਿਉਂਕਿ ਰੌਨ ਦੋਸਾਂਝ ਨੇ ਹਿੱਟਮੈਨਾਂ ਨੂੰ bindy johal ਦੀ ਕੋਈ ਫੋਟੋ ਨਹੀਂ ਦਿਖਾਈ ਸੀ, ਉਸਨੇ ਸਿਰਫ ਉਸ ਦਾ ਘਰ ਦੱਸਿਆ ਸੀ।
ਤੇ ਇਸ ਤੋਂ ਬਾਅਦ bindy johal ਰੌਨ ਦੋਸਾਂਝ ਨੂੰ ਵੀ ਮਾਰਨਾ ਚਾਹੁੰਦਾ ਸੀ ਤੇ ਇੱਕ ਦਿਨ ਰੌਨ ਦੋਸਾਂਝ ਜਾਮ ਵਿੱਚ ਖੜਾ ਸੀ ਤੇ ਉਸ ਤੇ ਬਹੁਤ ਸਾਰੀਆਂ ਗੋਲੀਆਂ ਚਲਾ ਦਿੱਤੀਆਂ ਗਈਆਂ ਤੇ ਰੌਨ ਦੋਸਾਂਝ ਦੀ ਮੌਤ ਹੋ ਗਈ। ਇਸ ਤੋਂ ਬਾਅਦ ਬਿੰਦੀ ਦਾ ਨਾਮ ਉਚਾਈਆਂ ਤੇ ਪਹੁੰਚ ਗਿਆ। ਇਹਨਾਂ ਦੋਨਾਂ ਭਰਾਵਾਂ ਦੇ ਕਤਲ ਤੋਂ ਬਾਅਦ ਬਿੰਦੀ ਦੋਸਾਂਝ ਨੂੰ ਪੁਲਿਸ ਵੱਲੋਂ ਅਰੈਸਟ ਕਰ ਲਿੱਤਾ ਗਿਆ ਸੀ, ਪਰ ਇਹ ਕੇਸ ਵੀ ਜ਼ਿਆਦਾ ਲੰਬਾ ਨਹੀਂ ਚੱਲਿਆ ਤੇ bindy johal ਨੂੰ ਬਰੀ ਕਰ ਦਿੱਤਾ ਗਿਆ, ਕਿਉਂਕਿ ਇਸ ਕੇਸ ਵਿੱਚ ਸਭ ਤੋਂ ਮੇਨ ਕਰੈਕਟਰ ਸੀ ਪੀਟਰ ਗਿੱਲ ਦਾ। ਪੀਟਰ ਗਿੱਲ ਦਾ ਅਫੇਅਰ ਇੱਕ ਲੜਕੀ ਨਾਲ ਚੱਲ ਰਿਹਾ ਸੀ, ਜੋ ਕਿ ਕੈਨੇਡਾ ਦੇ ਜਿਊਰੀ ਸਿਸਟਮ ਵਿੱਚ ਇੱਕ ਜਿਊਰੀ ਸੀ ਤੇ ਉਸਨੇ ਉਸ ਦੀ ਮਦਦ ਨਾਲ ਸਾਰੇ ਸਬੂਤਾਂ ਨੂੰ ਬਦਲਵਾ ਦਿੱਤਾ ਸੀ। ਬਿੰਦੀ ਨੂੰ ਜੇਲ੍ਹ ਵਿੱਚੋਂ ਬਰੀ ਕਰ ਦਿੱਤਾ ਗਿਆ ਸੀ, ਪਰ ਬਿੰਦੀ ਨੂੰ ਇਸ ਕਤਲ ਦੇ ਕਾਰਨ ਥੋੜ੍ਹੇ ਟਾਈਮ ਲਈ ਜੇਲ੍ਹ ਵਿੱਚ ਰਹਿਣਾ ਪਿਆ, ਜਿੱਥੇ ਉਸ ਦੀ ਮੁਲਾਕਾਤ ਹੁੰਦੀ ਹੈ ਬੱਲ ਬੁੱਟਰ ਨਾਲ। ਥੋੜ੍ਹੇ ਕੁ ਟਾਈਮ ਬਾਅਦ ਬੱਲ ਬੁੱਟਰ bindy johal ਨਾਲ ਹੀ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ, ਪਰ ਬਿੰਦੀ ਨੂੰ ਨਹੀਂ ਪਤਾ ਸੀ ਕਿ ਇਹ ਇਨਸਾਨ ਉਸ ਲਈ ਅੱਗੇ ਜਾ ਕੇ ਕਿੰਨਾ ਕੁ ਖਤਰਨਾਕ ਸਾਬਿਤ ਹੋਵੇਗਾ। ਹੁਣ ਆਪਾਂ ਗੱਲ ਕਰਦੇ ਹਾਂ bindy johal ਦੇ ਜੇਲ੍ਹ ਤੋਂ ਬਾਹਰ ਆਉਣ ਦੇ ਬਾਰੇ। ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਬਿੰਦੀ ਨੇ ਐਕਸਟੋਰਸ਼ਨ ਦਾ ਕੰਮ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਦੋਸਾਂਝ ਭਰਾਵਾਂ ਦੇ ਕਤਲ ਤੋਂ ਬਾਅਦ bindy johal ਤੋਂ ਸਭ ਲੋਕ ਡਰਨਾ ਸ਼ੁਰੂ ਹੋ ਗਏ ਸੀ। ਪਰ ਇਸ ਤੋਂ ਬਾਅਦ bindy johal ਨੇ ਆਪਣੇ ਗਰੁੱਪ ਦੇ ਮੈਂਬਰਾਂ ਨੂੰ ਹੀ ਮਾਰਨਾ ਸ਼ੁਰੂ ਕਰ ਦਿੱਤਾ ਸੀ, ਕਿਉਂਕਿ ਉਸ ਨੂੰ ਇੱਦਾਂ ਲੱਗਦਾ ਸੀ ਕਿ ਜਿਵੇਂ ਦੋਸਾਂਝ ਬ੍ਰਦਰ ਨਾਲ ਹੋਇਆ ਹੈ, ਕਿਤੇ ਉਸ ਨਾਲ ਨਾ ਹੋ ਜਾਵੇ। ਇੱਕ ਦਿਨ ਹੱਦ ਤਾਂ ਇਸ ਗੱਲ ਤੇ ਹੋ ਗਈ ਜਦੋਂ bindy johal ਨੇ ਆਪਣੇ ਸਭ ਤੋਂ ਖਾਸ ਬੰਦੇ ਰੋਮਨ ਮਾਨ ਨੂੰ ਮਾਰ ਦਿੱਤਾ ਤੇ ਰੋਮਨ ਮਾਨ ਉਹੀ ਇਨਸਾਨ ਸੀ ਜਿਸ ਨੇ ਉਸ ਨਾਲ ਇਸ ਗੈਂਗ ਦੀ ਸ਼ੁਰੂਆਤ ਕੀਤੀ ਸੀ। ਇਸ ਤੋਂ ਬਾਅਦ ਬੱਲ ਬੁੱਟਰ ਵੀ ਸਮਝ ਗਿਆ ਕਿ ਜੇ ਇਸਨੇ ਰੋਮਨ ਮਾਨ ਨੂੰ ਹੀ ਨਹੀਂ ਬਖਸ਼ਿਆ ਤਾਂ ਇਹ ਮੈਨੂੰ ਕਿੱਥੋਂ ਬਖਸ਼ੇਗਾ। ਇਹ ਕਤਲ ਸਿਰਫ ਇੱਕ ਡਰੱਗ ਡੀਲ ਕਰਕੇ ਹੋਈ ਸੀ। ਇੱਕ ਦਿਨ ਬੱਲ ਬੁੱਟਰ ਆਪਣੇ ਦੋਸਤ ਨਾਲ ਇੱਕ ਕਲੱਬ ਵਿੱਚ ਬੈਠਾ ਸੀ ਤੇ ਉਸਨੇ bindy johal ਨੂੰ ਕਲੱਬ ਆਉਣ ਲਈ ਕਿਹਾ, ਪਰ bindy johal ਨੇ ਕਲੱਬ ਆਉਣ ਤੋਂ ਮਨਾ ਕਰ ਦਿੱਤਾ ਤੇ ਇੱਕਦਮ ਬੱਲ ਬੁੱਟਰ ਦੇ ਦੋਸਤ ਨੇ ਫੋਨ ਫੜ ਕੇ bindy johal ਨੂੰ ਇੱਕ ਜਵਾਕ ਕਹਿ ਦਿੱਤਾ ਤੇ bindy johal ਨੂੰ ਇਸ ਗੱਲ ਦਾ ਇੰਨਾ ਗੁੱਸਾ ਲੱਗਿਆ ਕਿ ਉਸਨੇ ਆਪਣੇ ਨਾਲ ਇੱਕ ਆਪਦੇ ਸਾਥੀ ਨੂੰ ਲੈ ਕੇ ਉਹਨਾਂ ਦੀ ਗੱਡੀ ਰੋਕ ਕੇ ਉਹਨਾਂ ਨੂੰ ਪੁਲ ਥੱਲੇ ਲੈ ਆਇਆ ਤੇ ਉਸਨੇ ਬੱਲ ਬੁੱਟਰ ਦੇ ਦੋਸਤ ਦੇ ਸਿਰ ਵਿੱਚ ਗੋਲੀ ਮਾਰੀ। ਇਸ ਤੋਂ ਬਾਅਦ ਬੱਲ ਬੁੱਟਰ ਬਹੁਤ ਡਰਨ ਲੱਗ ਗਿਆ ਸੀ, ਪਰ ਬੱਲ ਬੁੱਟਰ ਨੇ ਉਸ ਸਮੇਂ ਕੁਝ ਵੀ ਨਹੀਂ ਬੋਲਿਆ, ਕਿਉਂਕਿ ਉਸ ਨੂੰ ਵੀ ਆਪਣੀ ਮੌਤ ਦਾ ਡਰ ਸੀ।
ਇੱਕ ਦਿਨ ਬੱਲ ਬੁੱਟਰ ਤੇ bindy johal ਇੱਕ ਕਲੱਬ ਜਾ ਰਹੇ ਸਨ ਤੇ ਰਸਤੇ ਵਿੱਚ ਅਚਾਨਕ bindy johal ਨੇ ਗੱਡੀ ਕਿਸੇ ਹੋਰ ਪਾਸੇ ਮੋੜ ਲਈ ਤੇ ਇਹ ਦੇਖ ਕੇ ਬੱਲ ਬੁੱਟਰ ਸੋਚਾਂ ਵਿੱਚ ਪੈ ਗਿਆ ਕਿ bindy johal ਕਿੱਧਰ ਨੂੰ ਜਾ ਰਿਹਾ ਹੈ, ਇਹ ਰਸਤਾ ਤਾਂ ਉਹ ਹੈ ਹੀ ਨਹੀਂ ਜਿੱਥੇ ਉਹਨਾਂ ਨੇ ਜਾਣਾ ਹੈ। ਗੱਡੀ ਦੀ ਓਵਰ ਸਪੀਡ ਹੋਣ ਕਰਕੇ ਪੁਲਿਸ ਉਹਨਾਂ ਦੇ ਪਿੱਛੇ ਲੱਗ ਜਾਂਦੀ ਹੈ ਤੇ ਉਹਨਾਂ ਨੂੰ ਰੋਕ ਲੈਂਦੀ ਹੈ। ਉਸ ਸਮੇਂ bindy johal ਕੋਲੇ ਇੱਕ ਹਥਿਆਰ ਸੀ ਜੋ ਕਿ ਜਿਸ ਦਾ ਲਾਇਸੈਂਸ ਨਹੀਂ ਸੀ ਤੇ ਜਦੋਂ ਬੱਲ ਬੁੱਟਰ ਨੇ ਇਹ ਚੀਜ਼ ਦੇਖੀ ਤਾਂ ਉਹ ਹੈਰਾਨ ਹੋ ਗਿਆ, ਕਿਉਂਕਿ bindy johal ਜਦੋਂ ਵੀ ਹਥਿਆਰ ਲੈ ਕੇ ਜਾਂਦਾ ਸੀ ਤਾਂ ਉਸਨੇ ਕਿਸੇ ਨੂੰ ਮਾਰਨਾ ਹੀ ਹੁੰਦਾ ਸੀ। ਤੇ bindy johal ਬੱਲ ਬੁੱਟਰ ਨੂੰ ਇਹ ਕੇਸ ਆਪਣੇ ਸਿਰ ਲੈਣ ਲਈ ਕਹਿ ਦਿੰਦਾ ਹੈ ਤੇ ਬੱਲ ਬੁੱਟਰ ਉਸ ਦੀ ਗੱਲ ਮੰਨ ਲੈਂਦਾ ਹੈ, ਕਿਉਂਕਿ ਬੱਲ ਬੁੱਟਰ ਨੂੰ ਇੱਦਾਂ ਲੱਗਦਾ ਸੀ ਕਿ ਅੱਜ ਉਸਦਾ ਆਖਰੀ ਦਿਨ ਸੀ। ਇਸ ਤੋਂ ਬਾਅਦ ਬੱਲ ਬੁੱਟਰ ਨੂੰ ਜੇਲ੍ਹ ਹੋ ਜਾਂਦੀ ਹੈ। 20 ਦਸੰਬਰ 1998 ਨੂੰ bindy johal ਦੇ ਸਿਰ ਵਿੱਚ ਗੋਲੀ ਮਾਰ ਦਿੱਤੀ ਗਈ ਸੀ, ਜਿਸ ਸਮੇਂ ਉਹ ਪਲੇਡੀਅਮ ਕਲੱਬ ਵਿੱਚ ਪਾਰਟੀ ਕਰ ਰਹੇ ਸੀ। ਉਸ ਕਲੱਬ ਵਿੱਚ ਇੰਨੇ ਲੋਕ ਸਨ ਪਰ ਕਿਸੇ ਨੇ ਵੀ ਕਾਤਲ ਦਾ ਚਿਹਰਾ ਨਹੀਂ ਦੇਖਿਆ ਸੀ ਤੇ ਇਸ ਕੇਸ ਵਿੱਚ ਬੱਲ ਬੁੱਟਰ ਦਾ ਨਾਮ ਲਿਆ ਜਾ ਰਿਹਾ। 3 ਸਾਲ ਬਾਅਦ ਹੀ 2001 ਵਿੱਚ ਬੱਲ ਬੁੱਟਰ ਤੇ ਵੀ ਤਾਬੜਤੋੜ ਗੋਲੀਆਂ ਨਾਲ ਹਮਲਾ ਹੋਇਆ, ਜਿਸ ਵਿੱਚ ਉਸਦੇ ਸਿਰ ਵਿੱਚ 2 ਗੋਲੀਆਂ ਲੱਗੀਆਂ। ਉਸ ਸਮੇਂ ਉਹ ਨਾਈ ਦੀ ਦੁਕਾਨ ਤੇ ਵਾਲ ਕਟਵਾ ਰਿਹਾ ਸੀ ਤੇ ਉਸ ਦੇ ਨਾਲ ਉਸ ਦਾ ਇੱਕ ਸਾਥੀ ਵੀ ਸੀ। ਬੱਲ ਬੁੱਟਰ ਦੀ ਕਿਸਮਤ ਇੰਨੀ ਚੰਗੀ ਸੀ ਕਿ ਉਸਦੇ ਸਿਰ ਵਿੱਚ ਗੋਲੀਆਂ ਲੱਗਣ ਦੇ ਬਾਵਜੂਦ ਵੀ ਉਹ ਬਚ ਗਿਆ ਤੇ ਉਸਦਾ ਸਾਥੀ ਉਸੇ ਜਗ੍ਹਾ ਮਾਰਿਆ ਗਿਆ। ਇਸ ਤੋਂ ਬਾਅਦ ਬੱਲ ਬੁੱਟਰ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਤੇ ਉਹ ਹੁਣ ਸਿਰਫ ਬੈੱਡ ਜੋਗਾ ਹੀ ਰਹਿ ਗਿਆ ਸੀ। ਬੱਲ ਬੁੱਟਰ ਨੇ ਬਹੁਤ ਸਾਰੀਆਂ ਇੰਟਰਵਿਊ ਦਿੱਤੀਆਂ ਤੇ ਉਸਨੇ ਉਸ ਇੰਟਰਵਿਊ ਵਿੱਚ ਬਹੁਤ ਕੁਝ ਦੱਸਿਆ bindy johal ਦੇ ਬਾਰੇ, ਆਪਣੀ ਜ਼ਿੰਦਗੀ ਦੇ ਬਾਰੇ, ਆਪਣੀ ਗੈਂਗ ਵਾਰਾਂ ਦੇ ਬਾਰੇ ਤੇ ਆਪਣੇ ਭਰਾ ਦੇ ਕਤਲ ਦਾ ਬਦਲਾ ਲੈਣ ਦੇ ਪਲਾਨ ਬਾਰੇ, ਜੋ ਕਿ ਉਸਨੇ ਹਸਪੀਟਲ ਵਿੱਚ ਬੈਠ ਕੇ ਬਣਾਇਆ ਸੀ। ਇਸ ਤੋਂ ਬਾਅਦ 2011 ਵਿੱਚ ਬੱਲ ਬੁੱਟਰ ਦੀ ਇਨਫੈਕਸ਼ਨ ਨਾਲ ਮੌਤ ਹੋ ਜਾਂਦੀ ਹੈ। ਚਲੋ ਜੀ, ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ ਤੇ ਤੁਹਾਨੂੰ ਫਿਰ ਮਿਲਾਂਗੇ ਇੱਕ ਹੋਰ ਰੋਮਾਂਚਕ ਕਹਾਣੀ ਦੇ ਨਾਲ। ਤੇ ਮੈਂ ਅਖੀਰ ਵਿੱਚ ਇਹੀ ਗੱਲ ਕਹਿਣਾ ਚਾਹਾਂਗਾ ਕਿ ਇਹ ਗੈਂਗਸਟਰ ਲਾਈਫ ਲਈ ਲਾਈਫ ਵਿੱਚ ਆਉਣਾ ਬਹੁਤ ਸੌਖਾ ਹੈ, ਪਰ ਵਾਪਸ ਮੁੜਨਾ ਬਹੁਤ ਔਖਾ ਹੈ। ਜ਼ਿਆਦਾਤਰ ਲੋਕ ਇਹੀ ਕਹਿੰਦੇ ਨੇ ਕਿ ਇਹ ਇੱਕ ਤਰਫਾ ਰਸਤਾ ਹੈ, ਇਸ 'ਤੇ ਜਾ ਤਾਂ ਸਕਦੇ ਹਾਂ ਪਰ ਵਾਪਸ ਨਹੀਂ ਆ ਸਕਦੇ। ਧਿਆਨ ਰੱਖਿਆ ਕਰੋ ਤੇ ਆਪਣੇ ਮਾਪਿਆਂ ਲਈ ਹਮੇਸ਼ਾ ਸਹੀ ਜ਼ਿੰਦਗੀ ਚੁਣੋ। ਮੈਂ ਇਜਾਜ਼ਤ ਲੈਂਦਾ ਹਾਂ। ਧੰਨਵਾਦ, ਸਤਿ ਸ਼੍ਰੀ ਅਕਾਲ।